ओके ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਰਤ ਸਰਕਾਰ ਵੱਲੋਂ ਜਿਹੜੇ ਵੀ ਤਿੰਨ ਨਵੇਂ ਕਾਨੂੰਨ ਅੱਜ ਤੋਂ ਜਿਹੜੇ ਲਾਗੂ ਕੀਤੇ ਗਏ ਆ ਅੱਜ ਅਸੀਂ ਪ੍ਰੈਸ ਜਰੀਏ ਜਿਹੜੇ ਮੋਤਬਰ ਬੰਦੇ ਆ ਪ੍ਰਧਾਨਾਂ ਜਰੀਏ ਜਿਹੜਾ ਕਿ ਅਸੀਂ ਸਾਰਿਆਂ ਤੱਕ ਜਿਹੜਾ ਇਸ ਨੂੰ ਜਾਗਰੂਕ ਕਰਨਾ ਚਾਹੁੰਦੇ ਆਂਗੇ ਤਾਂ ਜੋ ਕਿ ਆਮ ਪਬਲਿਕ ਵੀ ਇਹਦੇ ਬਾਰੇ ਜਿਹੜਾ ਜਾਗਰੂਕ ਹੋ ਜਾਵੇ ਉਹਨਾਂ ਨੂੰ ਪਤਾ ਚੱਲ ਜੇ ਕਿ ਅੱਜ ਤੋਂ ਜਿਹੜੇ ਤਿੰਨ ਨਵੇਂ ਕਾਨੂੰਨ ਆ ਭਾਰਤ ਸਰਕਾਰ ਵੱਲੋਂ ਬਣਾਏ ਗਏ ਜਿਹੜਾ ਆਪੀਸੀ ਉਹ ਉਹ ਜਿਹੜੀ ਬੀਐਨਐਸ ਵਿੱਚ ਕਨਵਰਟ ਕੀਤੀ ਗਈ ਆ ਤੇ ਉਹਦੇ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਸਾਡੀਆਂ ਜਿਹੜੀਆਂ ਆਈਪੀਸੀ ਦੀਆਂ 511 ਸੀਗੀਆਂ ਉਹਨਾਂ ਨੂੰ ਘਟਾ ਕੇ 358 ਕੀਤਾ ਗਿਆ ਵਾ ਜਿਹੜੀ ਸਾਡੀ ਸੀਆਰਪੀਸੀ ਹੈ ਉਹਦੀਆਂ ਧਾਰਾਂ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਉਹ ਸਾਡੀਆਂ ਹੈਗੀਆਂ ਸੀ 484 ਉਹਨਾਂ ਨੂੰ 500 ਉਹਨਾਂ ਨੂੰ ਵਧਾ ਦਿੱਤਾ ਗਿਆ ਉਹਨਾਂ ਨੂੰ 500 ਕੀਤਾ ਗਿਆ ਵਾ ਤੇ ਜਿਹੜਾ ਸਾਡਾ ਐਵੀਡੈਂਸ ਐਕਟ ਸੀਗਾ ਉਹਦੇ ਵਿੱਚ ਪਹਿਲਾਂ 160 ਸੀ ਉਹਨੂੰ 170 ਕੀਤਾ ਗਿਆ ਵਾ ਜਿਹੜਾ ਕਿ ਸਾਡੇ ਪੁਲਿਸ ਡਿਪਾਰਟਮੈਂਟ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਗੱਲ ਹੈਗੀ ਆ ਕਿ ਸਾਡੇ ਪੁਲਿਸ ਦੇ ਹੱਕ ਵਿੱਚ ਆ ਔਰ ਆਮ ਪਬਲਿਕ ਦੇ ਹੱਕ ਵਿੱਚ ਇਹ ਜਾਂਦਾ ਕਾਨੂੰਨ ਕਿ ਤਾਂ ਜੋ ਕਿ ਇਸ ਇਹਨੂੰ ਇਸ ਕਰਕੇ ਅਸੀਂ ਤੁਹਾਡੇ ਜਰੀਏ ਹਰ ਇਕੱਲੇ ਇਕੱਲੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਤਾਂ ਜੋ ਕਿ ਹਰ ਇੱਕ ਨੂੰ ਇਸ ਕਾਨੂੰਨ ਬਾਰੇ ਜਾਣਕਾਰੀ ਹੋ ਜਾਵੇ ਹਾਂਜੀ ਇਹਦੀ ਟ੍ਰੇਨਿੰਗ ਜਿਹੜੀ ਆਲਰੇਡੀ ਹੋ ਚੁੱਕੀ ਆ ਕੋ ਸਾਡੇ ਫਿਜ਼ੀਕਲੀ ਟ੍ਰੇਨਿੰਗ ਹੋਈ ਆ ਫਲੋਰ ਹੋਈ ਆ ਸਾਡੀ ਜਾਣਖੇਲਾ ਹੋਈ ਆ ਟ੍ਰੇਨਿੰਗ ਸਾਡੀ ਜਿਹੜੀ ਆਫਲਾਈਨ ਹੋਈ ਆ ਉਹ ਸਾਡੇ ਪੁਲਿਸ ਲਾਈਨ ਦੇ ਵਿੱਚ ਇਹਨਾਂ ਦੀ ਟ੍ਰੇਨਿੰਗ ਹੋਈ ਆ ਮੇਰਾ ਨਾਮ ਹੈ ਮਹਿਤਾਬ ਕੌਰ ਅਲਗ ਮੇਰੀ ਅਪਾਇੰਟਮੈਂਟ ਹੋਈ ਆ ਅਸਿਸਟੈਂਟ ਲੀਗਲ ਆਫੀਸਰ ਪੰਜਾਬ ਪੁਲਿਸ ਚ ਸੋ ਕਿ ਇਸ ਦਾ ਟਾਈਮਿੰਗ ਹੈ ਜਿਹੜਾ ਆਪਾਂ ਕੈਂਪ ਲਾ ਰਹੇ ਹਾਂ ਜੀ ਸਰ ਸਾਡਾ ਕੰਮ ਆ ਜਦੋਂ ਤੋਂ ਐਫਆਈਆਰ ਲੋਜ ਹੋਗੀ ਉਦੋਂ ਤੋਂ ਲੈ ਕੇ ਚਲਾਨ ਪੇਸ਼ ਹੋਣ ਤੱਕ ਪੁਲਿਸ ਨੂੰ ਕੋਈ ਵੀ ਲੀਗਲ ਅਸਿਸਟੈਂਸ ਚਾਹੀਦੀ ਉਹ ਸਾਡੇ ਥਰੂ ਜਾਊਗੀ ਹਾਂ ਜੀ ਮੈਂ ਜਿਵੇਂ ਮੈਂ ਪਹਿਲਾਂ ਵੀ ਬਾਰ-ਬਾਰ ਕਿਹਾ ਕਿ ਜੋ ਵੀ ਚੇਂਜਸ ਆਏ ਨੇ ਉਹਨਾਂ ਨੂੰ ਇੰਪਲੀਮੈਂਟੇਸ਼ਨ 'ਚ ਕੋਈ ਪ੍ਰੋਬਲਮ ਨਹੀਂ ਆਊਗੀ ਪਹਿਲੀ ਤੇ ਗੱਲ ਕਿਉਂਕਿ ਪੁਲਿਸ ਨੂੰ ਸਾਰੀ ਟ੍ਰੇਨਿੰਗ ਪ੍ਰੋਪਰਲੀ ਦਿੱਤੀ ਹੋਈ ਆ ਪੁਲਿਸ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਹੋਈ ਆ ਬਾਕੀ ਜਿਹੜੇ ਪ੍ਰੋਸੀਜਰਲ ਚੇਂਜਸ ਕੀਤੇ ਗਏ ਆ ਉਹ ਪਬਲਿਕ ਦੀ ਕਨਵੀਨੀਅੰਸ ਲਈ ਹੀ ਕੀਤੇ ਗਏ ਰਾਇ ਕਿ ਲੋਕ ਇਹਨਾਂ ਲੱਗਦਾ ਹੈ ਕਿ ਆਈਪੀਸੀ ਔਰ ਨਵਾਂ ਇਨਚ ਕਿਵੇਂ ਦੇ ਕਿਸੇ ਕੋਲ ਕੈਡਲੀ ਕਰੋ ਸਰ ਦੇਖੋ ਕੋਸ਼ ਕੋਸ਼ ਆਫੈਂਸਸ ਨਵੇਂ ਚਾਹੀਦੇ ਸੀਗੇ ਜਿਹੜੇ ਇਹਦੇ ਚ ਆਏ ਨੇ ਤੇ ਜਿਵੇਂ ਮੇਨਲੀ ਮੈਂ ਗੱਲ ਕਰੂੰਗੀ ਜਿਹੜੇ ਪ੍ਰੋਸੀਜਰ ਚ ਚੇਂਜਸ ਆਏ ਨੇ ਉਹ ਆ ਕਿ ਆਮ ਲੋਕਾਂ ਲਈ ਜਿਹੜਾ ਸੌਖੀਆਂ ਹੋਣਗੀਆਂ ਇਹ ਐਡਮਿਟ ਹੋਣਗੇ ਔਰ ਜੇ ਜਿਸ ਦੀ ਅਪਸਟਰੀ ਜਾਂ ਅਧਰਤ ਜੇ ਸਰਵਿਸਿਸ ਕਰੇ ਜੀ ਤੇ ਉਹ ਆਪੀਜੀ ਦੇ ਅਕੋਰਡਿੰਗਲੀ ਕਰੇਗੀ ਜੀ ਧੰਨਵਾਦ ਇੱਕ ਅੱਜ ਫਲੋ ਫਸਟ ਚਲਾਈ ਚ ਨੇ ਕਿਵੇਂ ਟ੍ਰੇਨਿੰਗ ਪਰਪਸ ਲਈ ਕਰੇ ਸਰ ਸਾਡੀਆਂ ਪ੍ਰੋਪਰ ਟ੍ਰੇਨਿੰਗ ਹੋਈਆਂ ਨੇ ਇਵਨ ਹੁਣ ਵੀ ਸਾਡੀ ਟ੍ਰੇਨਿੰਗ ਚੱਲ ਰਹੀ ਆ ਇਹਦੇ ਲਈ ਇੱਕ ਹਫਤੇ ਦੀ ਪ੍ਰੋਪਰ ਟ੍ਰੇਨਿੰਗ ਸਾਨੂੰ ਦਿੱਤੀ ਜਾਊਗੀ ਪਰ ਅਸੀਂ ਅੱਗੇ ਅਸਿਸਟ ਕਰਾਂਗੇ ਪੁਲਿਸ ਨੂੰ ਜਿੱਥੇ ਵੀ ਜ਼ਰੂਰਤ ਆ। ਸਰ ਜਿਵੇਂ ইএফআইআর ਹੋ ਗਈ, ਜ਼ੀਰੋ এফআইআর ਹੋ ਗਈ। ਹੁਣ ਵਕੂਆ ਕਿਤੇ ਵੀ ਹੋ ਗਿਆ। ਤੁਸੀਂ ਕਿਸੇ ਵੀ ਪੁਲਿਸ ਸਟੇਸ਼ਨ ਚ ਜਾ ਕੇ ਉਹਦੀ ਇਨਫੋਰਮੇਸ਼ਨ ਦੇ ਸਕਦੇ ਹੋ। ਉਹਦੀ এফআইআর ਲੋਜ ਹੋ ਗਈ ਤੇ ਉਹ ਅੱਗੇ ਟ੍ਰਾਂਸਫਰ ਹੋ ਜੂਗੀ। ਈਜ਼ੀ ਹੋ ਜਾਊਗਾ। ਤੁਸੀਂ ਇਲੈਕਟ੍ਰੋਨਿਕ ਮੀਨਸ ਦੇ ਨਾਲ ਦੇ ਸਕਦੇ ਹੋ। ਹੋ ਸਕਦਾ ਕਈ ਵਾਰੀ ਸਿਚੁਏਸ਼ਨ ਇਦਾਂ ਦੀ ਹੋਵੇ ਜਿੱਥੇ ਤੁਸੀਂ ਨਹੀਂ ਪਹੁੰਚ ਸਕਦੇ। ਈਮੇਲ ਕਰ ਦਿਓ। ਤਿੰਨ ਦਿਨਾਂ ਛਾ ਕੇ ਸਾਈਨ ਕਰ ਦਿਓ ਤੇ ਉਹ এফআইআর ਬਣ ਜਾਊ। ਇਹ ਚੀਜ਼ ਹਮ ਲੋਕਾਂ ਤੱਕ ਅਵੇਅਰਨੈਸ ਕਿਵੇਂ ਪਹੁੰਚੇਗੀ ਸਰ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ ਕਿ ਇੱਕ ਸੈਂਟਰ ਗਵਰਨਮੈਂਟ ਦੀ ਐਪ ਆ ਈ ਸੰਕਲਨ ਜਿਹਦੇ ਤੇ ਪ੍ਰੋਪਰ ਸਾਰੀ ਅਵੇਅਰਨੈਸ ਦੇ ਬਾਰੇ ਜੋ ਵੀ ਹੋਣੀ ਆ ਉਹ ਪਾਇਆ ਹੋਇਆ ਮਟੀਰੀਅਲ ਮਤਲਬ ਆਮ ਪਬਲਿਕ ਵੀ ਉਹਨੂੰ ਐਕਸੈਸ ਕਰ ਸਕਦੀ ਆ